ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਗਏ ਆ ਨਾ, 52 ਰਾਜੇ ਛਡਾਏ ਮਹਾਰਾਜ ਨੇ, ਉਦੋਂ ਸਤਿਗੁਰੂ ਪਹਿਲਾਂ ਦਿੱਲੀ ਆਏ ਆ। ਤੇ ਮਾਤਾ ਗੰਗਾ ਜੀ ਫਿਕਰ ਕਰਦੇ ਸੀ ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਦੀ ਉਮਰ ਛੋਟੀ ਸੀ ਤੇ ਉਦੋਂ ਬਾਦਸ਼ਾਹ ਜਹਾਂਗੀਰ ਸੀ ਤਖਤ ਤੇ, ਔਰੰਗੇ ਦਾ ਦਾਦਾ। ਤੇ ਇਹ ਡਰਦੀ ਸੀ ਮਾਤਾ ਗੰਗਾ ਜੀ ਵੀ ਮੇਰਾ ਕੱਲਾ ਕੱਲਾ ਪੁੱਤਰ ਹੈ, ਵੀ ਉੱਥੇ ਸਮਾਂ ਬੜਾ ਮਾੜਾ ਆ। ਤੇ ਮਾਤਾ ਨੇ ਫਿਰ ਬਾਬਾ ਬੁੱਢਾ ਸਾਹਿਬ ਨੂੰ ਘੱਲਿਆ ਸੀ ਵੀ ਬਾਬਾ ਜੀ ਤੁਸੀਂ ਪਤਾ ਲੈ ਕੇ ਆਓ ਦਿੱਲੀ ਕੀ ਖਬਰ ਹੈ। ਬਾਬਾ ਬੁੱਢਾ ਸਾਹਿਬ ਜੀ ਸਿੱਖਾਂ ਨੂੰ ਨਾਲ ਲੈ ਕੇ ਤੇ ਦਿੱਲੀ ਆਏ ਸਨ ਗੁਰੂ ਹਰਗੋਬਿੰਦ ਸਾਹਿਬ ਦੇ ਖਬਰ ਲੈਣ ਵਾਸਤੇ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਨੂੰ ਚਾਲਾ ਪਾਉਣਾ ਸੀ। ਉਧਰੋਂ ਬਾਬਾ ਬੁੱਢਾ ਸਾਹਿਬ ਜੀ ਆ ਗਏ, ਕਹਿੰਦੇ ਮਹਾਰਾਜ ਮਾਤਾ ਗੰਗਾ ਬੜਾ ਫਿਕਰ ਕਰਦੇ, ਤੁਸੀਂ ਮੁੜੇ ਹੀ ਨਹੀਂ ਦਿੱਲੀ ਤੋਂ। ਸਤਿਗੁਰੂ ਕਹਿੰਦੇ ਵੀ ਸਾਨੂੰ ਹੁਣ ਗਵਾਲੀਅਰ ਜਾਣਾ ਪੈਣਾ, ਉੱਥੇ 52 ਰਾਜੇ ਅਰਦਾਸ ਕਰਦੇ ਪਰਮੇਸ਼ਰ ਅੱਗੇ, ਅਸੀਂ ਉਹ ਰਿਹਾ ਕਰਾਉਣੇ ਆ, ਬਹਾਨਾ ਬਣ ਗਿਆ, 40 ਦਿਨ ਅਸੀਂ ਉੱਥੇ ਰਹਿਣਾ। ਤੇ ਫਿਰ ਮਹਾਰਾਜ ਮੈਂ ਕੀ ਕਰਾਂ? ਸਤਿਗੁਰੂ ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਤੁਸੀਂ ਇੱਥੇ ਰਹੋ, ਸਾਡੇ ਘੋੜੇ ਜਿੰਨਾ ਸਾਡਾ ਦਲ ਪੰਥ ਹੈ ਉਹ ਇੱਥੇ ਰਹਿ ਕੇ ਰਹਿ ਚੱਲਿਆ, ਅਸੀਂ ਸਿਰਫ 3 ਸਿੱਖ 4 ਸਿੱਖ ਹੀ ਜਾਵਾਂਗੇ ਗਵਾਲੀਅਰ। ਬਾਬਾ ਬਿਧੀ ਚੰਦ, ਭਾਈ ਜੇਠਾ ਜੀ ਤੇ ਭਾਈ ਪੁਰਾਣਾ ਜੀ ਵਰਗੇ 3-4 ਸਿੱਖ 5 ਸਾਡੇ ਨਾਲ ਜਾਣਗੇ ਤੇ ਬਾਕੀ ਸਾਰੀ ਸਾਡੀ ਫੌਜ ਇੱਥੇ ਹੀ ਹੈ, ਤੇ ਤੁਸੀਂ ਫੌਜ ਦੀ ਸੇਵਾ ਕਰੋ, ਫੌਜ ਦੀ ਸੇਵਾ ਕਰੋ ਤੇ ਜਿੰਨਾ ਘੋੜਿਆਂ ਦਾ ਸਾਡਾ ਦਲ ਆ, ਜੋ ਕੁਝ ਆ ਤੁਹਾਡੀ ਜ਼ਿੰਮੇਵਾਰੀ, ਅਸੀਂ ਸਵਾ ਮਹੀਨੇ ਬਾਅਦ ਮੁੜਾਂਗੇ। ਬਾਬਾ ਬੁੱਢਾ ਸਾਹਿਬ ਨੂੰ ਸੇਵਾ ਦਿੱਤੀ। ਜਿੱਥੇ ਦਿੱਲੀ ਮੋਤੀ ਬਾਗ ਹੈ ਨਾ ਖਾਲਸਾ ਜੀ, ਇੱਥੇ ਬਾਬਾ ਬੁੱਢਾ ਸਾਹਿਬ ਨੇ ਫਿਰ ਸਵਾ ਮਹੀਨਾ ਗੁਰੂ ਹਰਗੋਬਿੰਦ ਸਾਹਿਬ ਦੇ ਸਿੰਘਾਂ ਸਿੱਖਾਂ ਦੀ, ਸੂਰਮਿਆਂ ਦੀ, ਘੋੜਿਆਂ ਦੀ ਜ਼ਿੰਮੇਵਾਰੀ ਸਾਂਭੀ ਸੀ। ਉਹ ਉੱਥੋਂ ਬੁੱਢਾ ਦਲ ਚੱਲਿਆ, ਜਿਹੜਾ ਦਲ ਪੰਥ ਬੁੱਢਾ ਦਲ ਆ ਨਾ, ਉੱਥੋਂ ਜਦੋਂ ਮਹਾਰਾਜ ਫਿਰ ਸਵਾ ਮਹੀਨੇ ਬਾਅਦ ਮੁੜ ਕੇ ਆਏ ਤੇ ਸੇਵਾ ਬਾਬਾ ਬੁੱਢਾ ਸਾਹਿਬ ਨੇ ਘੋੜਿਆਂ ਰਜਾ ਰਜਾ ਮੋਟੇ ਕਰ ਛੱਡੇ। ਤੇ ਮੀਂਹ ਪੈ ਚੁੱਕਾ ਸੀ ਤੇ ਘਾਹ ਵੱਢ ਵੱਢ ਕੇ ਸਿੱਖਾਂ ਨੂੰ ਨਾਲ ਜਾ ਜਾ ਕੇ ਪਾਇਆ ਕਰਨ। ਰੰਧਾਵੇ ਜੱਟ ਸੀ ਬਾਬਾ ਬੁੱਢਾ ਸਾਹਿਬ ਜੀ, ਤੇ ਘਾਹ ਪਾ ਪਾ ਕੇ ਘੋੜੇ ਮੋਟੇ ਤਾਜ਼ੇ ਕਰ ਲਏ। ਸਿਆਣੇ ਬੜੇ ਸੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਆਏ ਨਾ ਗਵਾਲੀਅਰ ਤੋਂ, ਮਹਾਰਾਜ ਨੇ ਜਦੋਂ ਵੇਖਿਆ ਸਾਰੀ ਫੌਜ ਘੋੜਿਆ ਤਗੜੇ ਮੋਟੇ ਕੀਤੇ ਪਏ, ਸਤਿਗੁਰੂ ਕਹਿੰਦੇ ਬਾਬਾ ਜੀ ਤੁਹਾਡਾ ਦਲ ਪੰਥ ਚੱਲੇਗਾ। ਉਹ ਉਦੋਂ ਬਾਅਦ ਫਿਰ ਸਮਾਂ ਆਏ ਤੇ ਸਾਧ ਸੰਗਤ ਜੀ ਫਿਰ 18ਵੀਂ ਸਦੀ 'ਚ ਦਲ ਪੰਥ ਚੱਲਿਆ। ਨਵਾਬ ਕਪੂਰ ਸਿੰਘ ਬੁੱਢਾ ਦਲ ਦੇ ਜਥੇਦਾਰ ਹੋਏ। ਬੁੱਢਾ ਦਲ ਮਹਾਰਾਜ ਦੇ ਆਸ਼ੀਰਵਾਦ ਹੋਇਆ ਸੀ ਬਾਬਾ ਬੁੱਢਾ ਸਾਹਿਬ ਨੂੰ। ਰਹੋ ਵਿਚਾਰ। ਤੇ ਬਾਬਾ ਬੁੱਢਾ ਸਾਹਿਬ ਨੇ ਮੋਤੀ ਬਾਗ ਵਾਲੇ ਸਥਾਨ ਤੇ ਗੁਰੂ ਕੇ ਘੋੜਿਆਂ ਦੀ ਸੇਵਾ ਕੀਤੀ ਸੀ। ਤੇ ਬਾਬਾ ਗੁਰਦਿੱਤਾ ਜੀ, ਜਿਹੜੇ ਭਾਈ ਗੁਰਦਿੱਤਾ ਹੁਣ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿੰਦੇ ਮਹਾਰਾਜ ਮੈਂ ਤੁਹਾਡੇ ਮਗਰੋਂ ਮੈਂ ਕੀ ਕਰਾਂਗਾ ਰਹਿ ਕੇ। ਸਤਿਗੁਰੂ ਕਹਿੰਦੇ ਜੇ ਨਹੀਂ ਰਹਿਣਾ ਨਾ ਇੱਥੋਂ 5 ਕੋਹ ਤੇਰੇ ਵੱਡੇ ਵਡੇਰੇ ਬਾਬਾ ਬੁੱਢਾ ਸਾਹਿਬ ਨੇ ਕਿਸੇ ਸਮੇਂ ਗੁਰੂ ਹਰਗੋਬਿੰਦ ਸਾਹਿਬ ਸਾਡੇ ਪਿਤਾ ਜੀ ਦੇ ਘੋੜਿਆਂ ਦੀ ਸੇਵਾ ਕੀਤੀ ਸੀ। ਮੋਤੀ ਬਾਗ ਉਸ ਅਸਥਾਨ ਦਾ ਨਾਮ ਹੈ।
ਗੁਰੂ ਗਵਾਲੀਅਰ ਕੇਰ ਮਝਾਰੀ।
ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲੇ ਵਿੱਚ ਗਏ ਸਨ,
ਤਬ ਹੈ ਤੁਰੰਗਮ ਲੈ ਸੰਗ ਸਾਰੇ।
ਉਦੋਂ ਸਾਰੇ ਘੋੜੇ ਬਾਬਾ ਬੁੱਢਾ ਸਾਹਿਬ ਜੀ ਨੇ ਮਜਨੂੰ ਟਿੱਲੋਂ ਤੋਂ ਸਾਰਾ ਦਲ ਤੋਰ ਕੇ ਤੇ ਮੋਤੀ ਬਾਗ ਵਾਲੇ ਥਾਂ ਤੇ ਜਾ ਕੇ ਘੋੜਿਆਂ ਦੀ ਸੇਵਾ ਸੰਭਾਲੀ ਸੀ।
ਤਹ ਥਿਰ ਕਰੇ ਤ੍ਰਿਨਨ ਕੋ ਚਾਰੇ।
ਤੇ ਉਥੇ ਬੜੇ ਘੋੜਿਆਂ ਦੀ ਸੇਵਾ ਕੀਤੀ ਤੇ ਬਹੁਤ ਘਾਹ ਪੱਠਾ ਚਾਰਿਆ ਤੇ ਗੁਰੂ ਕੇ ਸਿੱਖਾਂ ਦੀ ਸੇਵਾ ਕੀਤੀ ਸੀ।
ਤਹ।